PTC News ਦੇਖ ਰਹੇ ਹੋ ਤੁਸੀਂ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਇਸ ਵੇਲੇ ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੋ ਲੋਕਾਂ ਦੀ ਜਾਨ ਚਲੀ ਗਈ ਹੈ। ਇਹ ਦੋਵੇਂ ਨੌਜਵਾਨ ਹਜ਼ਾਰਾਂ ਕਿਲੋ ਗੰਨੇ ਦੇ ਥੱਲੇ ਦੱਬ ਕੇ ਆਪਣੀ ਜਾਨ ਗਵਾ ਬੈਠੇ ਨੇ। ਹੋਇਆ ਕੁਝ ਇਸ ਤਰੀਕੇ ਦੇ ਨਾਲ, ਬੀਤੀ ਦੇਰ ਰਾਤ ਦੀਆਂ ਤਸਵੀਰਾਂ ਨੇ, ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਟਰੈਕਟਰ ਟਰਾਲੀ ਦੇ ਵਿੱਚ ਹਜ਼ਾਰਾਂ ਕਿਲੋ ਗੰਨਾ ਲੱਦਿਆ ਹੋਇਆ ਸੀ। ਟਰਾਲੀ ਵੱਡੀ ਸੀ ਔਰ ਜੋ ਟਰੈਕਟਰ ਸੀ ਉਹ ਛੋਟਾ ਸੀ, ਘੱਟ ਕਪੈਸਿਟੀ ਦਾ ਸੀ, ਘੱਟ ਪਾਵਰ ਦਾ ਸੀ। ਤਾਂ ਸਭ ਕੁਝ ਠੀਕ ਠਾਕ ਜਾ ਰਿਹਾ ਸੀ, ਲੇਕਿਨ ਜਦੋਂ ਉਹਨਾਂ ਨੇ ਪੁਲ ਦੇ ਉੱਤੇ ਚਾੜ੍ਹ ਵੀ ਲਿਆ, ਲੇਕਿਨ ਜਦੋਂ ਪੁਲ ਤੋਂ ਥੱਲੇ ਉਤਰ ਰਿਹਾ ਸੀ ਟਰੈਕਟਰ ਟਰਾਲੀ, ਤਾਂ ਪਿੱਛੋਂ ਟਰਾਲੀ ਦੇ ਵਿੱਚ ਲੋਡ ਜ਼ਿਆਦਾ ਸੀ ਤੇ ਉਹਨੇ ਟਰੈਕਟਰ ਨੂੰ ਅੱਗੇ ਵੱਲ ਨੂੰ ਧੱਕਣਾ ਸ਼ੁਰੂ ਕਰ ਦਿੱਤਾ, ਕਿਉਂਕਿ ਜੋ ਟਰੈਕਟਰ ਸੀਗਾ ਉਹ ਘੱਟ ਲੋਡ ਵਾਲਾ ਸਹਿਣ ਕਰ ਸਕਦਾ ਸੀ, ਪਿੱਛੋਂ ਲੋਡ ਜ਼ਿਆਦਾ ਸੀਗਾ, ਕਪੈਸਿਟੀ ਵੱਧ ਸੀ, ਤਾਂ ਇਸ ਕਰਕੇ ਬੈਲੈਂਸ ਵਿਗੜ ਜਾਂਦਾ ਹੈ ਤੇ ਥੱਲੇ ਉਤਰੇ ਹੋਏ ਆਪਣੇ ਲੈਫਟ ਸਾਈਡ ਨੂੰ ਟਰਨ ਹੋ ਜਾਂਦਾ ਹੈ ਤੇ ਪੁਲ ਦੇ ਵਿਚਾਲੇ ਹੀ ਲਟਕ ਜਾਂਦਾ ਹੈ। ਹਲੇ ਨੀਚੇ ਉਤਰਨਾ ਵੀ ਸੀ, ਉਸ ਤੋਂ ਪਹਿਲਾਂ ਹੀ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਤੇ ਜਦੋਂ ਪਿੱਛੋਂ ਗੰਨੇ ਦਾ ਲੋਡ ਕਾਫੀ ਹੁੰਦਾ ਹੈ, ਧੱਕਾ ਇੱਕਦਮ ਜ਼ਿਆਦਾ ਵੱਜਦਾ ਹੈ, ਤਾਂ ਜੋ ਗੰਨਾ ਬੰਨਿਆ ਹੁੰਦਾ ਰੱਸਿਆਂ ਦੇ ਨਾਲ ਉਹ ਰੱਸਾ ਟੁੱਟ ਜਾਂਦਾ ਹੈ, ਬੈਲਟਾਂ ਟੁੱਟ ਜਾਂਦੀਆਂ ਨੇ। ਤਾਂ ਜਿਹੜਾ ਜੋ ਡਰਾਈਵਰ ਚਲਾ ਰਿਹਾ ਹੁੰਦਾ ਤੇ ਉਹਦੇ ਨਾਲ ਦਾ ਸਾਥੀ ਜਿਹੜਾ ਬੈਠਾ ਹੁੰਦਾ, ਪੂਰਾ ਗੰਨੇ ਦਾ ਲੋਡ ਉਹਨਾਂ ਦੋਵੇਂ ਨੌਜਵਾਨਾਂ ਦੇ ਉੱਤੇ ਆ ਜਾਂਦਾ, ਕਿਸਾਨਾਂ ਦੇ ਉੱਤੇ ਆ ਜਾਂਦਾ ਤੇ ਗੰਨਾ ਖਿਸਕ ਕੇ ਉਹਨਾਂ ਦੇ ਉੱਤੇ ਡਿੱਗ ਪੈਂਦਾ। ਤੇ ਉਸੇ ਹਜ਼ਾਰਾਂ ਕਿਲੋ ਗੰਨੇ ਦੇ ਭਾਰ ਦੇ ਹੇਠਾਂ ਦੱਬਣ ਦੇ ਨਾਲ ਪਹਿਲਾਂ ਤਾਂ ਮੌਕੇ ਦੇ ਉੱਤੇ ਹੀ ਇੱਕ ਕਿਸਾਨ ਦੀ ਮੌਤ ਹੋ ਜਾਂਦੀ ਹੈ। ਤਾਂ ਕਿਸੇ ਤਰੀਕੇ ਦੇ ਨਾਲ ਜੋ ਸੜਕ ਦੇ ਉੱਤੇ ਹੋਰ ਰਾਹਗੀਰ ਹੁੰਦੇ ਨੇ, ਉਹਨਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ, ਆਪਣੇ ਹਿਸਾਬ ਦੇ ਨਾਲ ਰੈਸਕਿਊ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਭਾਰ ਕਾਫੀ ਜ਼ਿਆਦਾ ਸੀ, ਜਿੰਨਾ ਉਹਨਾਂ ਤੋਂ ਹੋ ਸਕਿਆ ਉਹਨਾਂ ਕੀਤਾ। ਤੇ ਉਸ ਤੋਂ ਬਾਅਦ ਜਿਵੇਂ ਹੀ ਰਾਹਗੀਰਾਂ ਨੇ ਪੁਲਿਸ ਨੂੰ ਫੋਨ ਕੀਤਾ, ਐਮਰਜੈਂਸੀ ਨੂੰ ਫੋਨ ਕੀਤਾ, ਤੇ ਜੋ ਸਰਵਿਲਾਂਸ ਕਰ ਰਹੀ ਹੁੰਦੀ ਹੈ, ਜੋ ਗਸ਼ਤ ਕਰ ਰਹੀਆਂ ਗੱਡੀਆਂ ਹੁੰਦੀਆਂ ਨੇ ਪੁਲਿਸ ਦੀਆਂ, ਤਾਂ ਉਹਨਾਂ ਨੂੰ ਦੱਸਿਆ, ਤਾਂ ਮੌਕੇ ਦੇ ਉੱਤੇ ਪੁਲਿਸ ਮੁਲਾਜ਼ਮ ਵੀ ਪਹੁੰਚੇ, ਸੜਕ ਸੁਰੱਖਿਆ ਮੁਲਾਜ਼ਮ ਵੀ ਮੌਕੇ ਦੇ ਉੱਤੇ ਪਹੁੰਚੇ, ਤਾਂ ਉਹਨਾਂ ਦੀ ਕੋਸ਼ਿਸ਼ ਵੀ ਰੰਗ ਲਿਆਈ, ਇੱਕ ਨੌਜਵਾਨ ਨੂੰ ਸਹੀ ਸਲਾਮਤ ਕੱਢ ਲਿਆ ਗਿਆ। ਹਾਲਾਂਕਿ ਉਹ ਕਾਫੀ ਜ਼ਿਆਦਾ ਜ਼ਖਮੀ ਹਾਲਤ ਵਿੱਚ ਸੀ, ਇੰਨਾ ਜ਼ਿਆਦਾ ਸਰੀਰ ਦੇ ਉੱਤੇ ਪ੍ਰੈਸ਼ਰ ਪੈ ਚੁੱਕਿਆ ਸੀ, ਤਾਂ ਇੱਕਦਮ ਫੌਰੀ ਤੌਰ ਦੇ ਉੱਤੇ ਹਸਪਤਾਲ ਲਿਜਾਣ ਦੀ ਕੋਸ਼ਿਸ਼ ਕੀਤੀ, ਪਰ ਹਸਪਤਾਲ ਲਿਜਾਣ ਤੋਂ ਪਹਿਲਾਂ ਹੀ ਉਸਨੇ ਦਮ ਤੋੜ ਦਿੱਤਾ। ਇਹ ਪਤਾ ਚੱਲਿਆ ਡਾਕਟਰਾਂ ਤੋਂ। ਡਾਕਟਰਾਂ ਨੇ ਦੱਸਿਆ ਕਿ ਬ੍ਰੌਡ ਡੈੱਡ ਬੋਡੀ ਆਈ ਹੈ, ਕਿਉਂਕਿ ਜਦੋਂ ਇੱਕਦਮ ਕੱਢਿਆ ਉਸ ਵੇਲੇ ਉਹਦੀ ਹਾਲਤ ਠੀਕ ਲੱਗ ਰਹੀ ਸੀ, ਕਿਉਂਕਿ ਕਾਫੀ ਜ਼ਿਆਦਾ ਭਾਰ ਦੇ ਥੱਲੇ ਦਬਿਆ ਹੋਇਆ ਸੀ, ਤਾਂ ਇੰਟਰਨਲ ਇੰਜਰੀਜ਼ ਹੋ ਚੁੱਕੀਆਂ, ਜੋ ਲੰਗਸ ਸੀ ਉਹਨਾਂ ਦੇ ਉੱਤੇ ਕਾਫੀ ਜ਼ਿਆਦਾ ਇਫੈਕਟ ਪਿਆ, ਕਿਉਂਕਿ ਭਾਰ ਬਾਡੀ ਦੇ ਉੱਤੇ ਕਾਫੀ ਜ਼ਿਆਦਾ ਹਜ਼ਾਰਾਂ ਕਿਲੋ ਦਾ ਪੈ ਚੁੱਕਿਆ ਸੀ। ਇੱਕ ਕਿਸਾਨ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ, ਦੂਸਰੇ ਕਿਸਾਨ ਦੀ ਰਾਹ ਜਾਂਦਿਆਂ 'ਚ, ਹਸਪਤਾਲ ਜਾਂਦਿਆਂ 'ਚ ਮੌਤ ਹੋ ਗਈ ਸੀ। ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਆ ਸਾਹਮਣੇ ਤਸਵੀਰਾਂ ਤੁਹਾਡੇ ਚੱਲ ਰਹੀਆਂ ਨੇ, ਉਸ ਕਿਸਾਨ ਦੀ ਤੁਹਾਨੂੰ ਫੋਟੋ ਵੀ ਅਸੀਂ ਦਿਖਾ ਰਹੇ ਹਾਂ ਜਿਸ ਦੀ ਮੌਤ ਹੋਈ ਹੈ, ਔਰ ਹਸਪਤਾਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਤੇ ਜਿਵੇਂ ਹੀ ਪਰਿਵਾਰ ਵਾਲਿਆਂ ਨੂੰ ਪਤਾ ਚੱਲਦਾ ਹੈ ਕਿ ਐਡਾ ਵੱਡਾ ਭਾਣਾ ਵਰਤ ਗਿਆ, ਤਾਂ ਪਰਿਵਾਰ ਵਾਲੇ ਵੀ ਛੇਤੀ ਤੋਂ ਛੇਤੀ ਹਸਪਤਾਲ ਪਹੁੰਚਦੇ ਨੇ, ਔਰ ਜਦੋਂ ਹਸਪਤਾਲ ਪਹੁੰਚਦੇ ਨੇ ਤਾਂ ਉਹਨਾਂ ਨੂੰ ਇੱਕ ਮਾੜੀ ਖਬਰ ਪ੍ਰਾਪਤ ਹੁੰਦੀ ਹੈ ਕਿ ਉਹਨਾਂ ਦਾ ਪਰਿਵਾਰਕ ਮੈਂਬਰ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਇਹ ਗੱਲ ਸੁਣ ਕੇ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ ਔਰ ਮੌਕੇ ਦੇ ਉੱਤੇ ਸੁੱਧ-ਬੁੱਧ ਹੋ ਜਾਂਦੇ ਨੇ। ਜੋ ਮਹਿਲਾਵਾਂ ਨੇ ਹਸਪਤਾਲ ਦੇ ਵਿੱਚ ਭੁੰਜੇ ਹੀ ਬਹਿ ਜਾਂਦੀਆਂ ਨੇ, ਫਰਸ਼ ਤੇ ਹੀ ਬਹਿ ਜਾਂਦੀਆਂ ਨੇ। ਮਰਦ ਹਾਲਾਂਕਿ ਸੰਭਾਲਣ ਦੀ ਕੋਸ਼ਿਸ਼ ਕਰਦੇ ਨੇ, ਪਰ ਹਾਲਾਤ ਕਿਸ ਤਰੀਕੇ ਦੇ ਨੇ ਉਹ ਤੁਹਾਨੂੰ ਅਸੀਂ ਇਸ ਵਕਤ ਦਿਖਾ ਰਹੇ ਹਾਂ।
ਹੁਣ ਤੁਹਾਨੂੰ ਅਸੀਂ ਉਹ ਦੋ ਤਸਵੀਰਾਂ ਵੀ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਜਦੋਂ ਹਾਦਸਾ ਵਾਪਰਿਆ ਤੇ ਉਸ ਤੋਂ ਬਾਅਦ ਹਸਪਤਾਲ ਲਿਜਾਇਆ ਗਿਆ। ਹਸਪਤਾਲ ਲਿਜਾਂਦੇ ਨੂੰ ਵੀ ਇੱਕ ਨੌਜਵਾਨ ਤਾਂ ਪਹਿਲਾਂ ਹੀ ਡੈਥ ਹੋ ਚੁੱਕੀ ਸੀ ਤੇ ਦੂਸਰੇ ਨੂੰ ਵੀ ਹਸਪਤਾਲ ਲਿਜਾਂਦੇ ਉਹਦੀ ਵੀ ਜਾਨ ਚਲੀ ਗਈ। ਤਾਂ ਦੇਖ ਸਕਦੇ ਹੋ ਫੋਰਡ ਦਾ ਟਰੈਕਟਰ ਹੈ, ਛੋਟੀ ਕਪੈਸਿਟੀ ਦਾ ਟਰੈਕਟਰ ਹੈ, ਇਹ ਲੋਡ ਘੱਟ ਚੱਲਦਾ ਹੈ, ਲੇਕਿਨ ਇਸ ਦੇ ਉੱਤੇ ਜੋ ਪਿੱਛੇ ਟਰੈਕਟਰ ਬੰਨਿਆ ਹੋਇਆ ਸੀਗਾ ਟਰਾਲੀ ਦੇ ਨਾਲ, ਜੋ ਟਰਾਲੀ ਪਿੱਛੇ ਦੇ ਨਾਲ ਲੋਡ ਕੀਤੀ ਵੀ ਟਰਾਲੀ ਸੀ, ਉਹਦੇ ਉੱਤੇ ਲੋਡ ਕਾਫੀ ਜ਼ਿਆਦਾ ਸੀ। ਤਾਂ ਤੁਸੀਂ ਦੇਖ ਸਕਦੇ ਹੋ ਸੈਂਕੜੇ ਟਨ ਗੰਨਾ, ਸੈਂਕੜੇ ਟਨ ਗੰਨਾ ਲੱਦਿਆ ਹੋਇਆ। ਜੇਕਰ ਤੁਸੀਂ ਇੱਕ ਗੰਨਾ ਵੀ ਦੇਖੋ ਉਹ ਕਿਲੋ ਦੇ ਕਰੀਬ ਦਾ ਹੁੰਦਾ ਹੈ ਤੇ ਇਸ ਹਿਸਾਬ ਨਾਲ ਤੁਸੀਂ ਹੁਣ ਦੇਖੋ ਤਾਂ ਸੈਂਕੜੇ ਟਨਾਂ ਦੇ ਹਿਸਾਬ ਦੇ ਨਾਲ ਇਸ ਟਰੈਕਟਰ ਟਰਾਲੀ ਦੇ ਉੱਤੇ ਲੋਡ ਸੀ। ਔਰ ਇਹ ਹਾਦਸਾ ਵੀ ਲੋਡਿੰਗ ਜ਼ਿਆਦਾ ਹੋਣ ਦੇ ਕਾਰਨ ਹੀ ਹੋਇਆ, ਕਿਉਂਕਿ ਜੋ ਪਿੱਛੇ ਵਾਲੀ ਟਰਾਲੀ ਹੈ ਉਹ ਵੱਡੀ ਟਰਾਲੀ ਸੀ ਔਰ ਪੂਰੇ ਤਰੀਕੇ ਦੇ ਨਾਲ ਓਵਰਲੋਡ ਹੋ ਕੇ ਚੱਲ ਰਹੀ ਸੀ ਔਰ ਇਸ ਨੂੰ ਸੰਭਾਲਣ ਦੇ ਲਈ ਵੱਡਾ ਟਰੈਕਟਰ ਲੱਗਦਾ ਹੁੰਦਾ ਹੈ, ਲੇਕਿਨ ਵੱਡੇ ਦੀ ਥਾਂ ਦੇ ਉੱਤੇ ਛੋਟਾ ਫੋਰਡ ਇਸਤੇਮਾਲ ਕੀਤਾ ਜਾ ਰਿਹਾ ਸੀ। ਠੀਕ ਹੈ, ਜੋ ਪਰਿਵਾਰ ਕੋਲ ਸੀ ਉਸ ਦੇ ਨਾਲ ਇਸ ਨੂੰ ਗੱਲੇ ਗੰਨੇ ਨੂੰ ਖਿੱਚ ਕੇ ਧੂ ਕੇ ਲੈ ਕੇ ਜਾ ਰਹੇ ਸੀ। ਜੇਕਰ ਰਸਤਾ ਸਿੱਧਾ ਹੁੰਦਾ ਕਿਤੇ ਨਾ ਕਿਤੇ ਫੇਰ ਵੀ ਸਾਰਾ ਕੰਮ ਠੀਕ ਰਹਿਣਾ ਸੀ, ਲੇਕਿਨ ਮੁਸ਼ਕਿਲ ਉਸ ਵੇਲੇ ਆਈ ਜਦੋਂ ਇਸ ਨੂੰ ਪੁਲ ਦੇ ਉੱਤੋਂ ਟਰੈਕਟਰ ਨੂੰ ਥੱਲੇ ਲਾਹਿਆ ਜਾ ਰਿਹਾ ਸੀ। ਖੰਨੇ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ, ਉਹ ਜੋ ਨੈਸ਼ਨਲ ਹਾਈਵੇ ਹੈ ਦਿੱਲੀ ਹੈ, ਇਸ ਦੇ ਉੱਤੇ ਕਾਫੀ ਜ਼ਿਆਦਾ ਪੁਲ ਬਣੇ ਹੋਏ ਨੇ। ਥੋੜੀ ਥੋੜੀ ਦੇਰ ਬਾਅਦ ਪੁਲ ਦੇ ਉੱਤੇ ਚੜ੍ਹਨਾ ਔਰ ਉਤਰਨਾ ਪੈਂਦਾ। ਚੜ੍ਹ ਤਾਂ ਟਰੈਕਟਰ ਟਰਾਲੀ ਬੜੇ ਆਰਾਮ ਨਾਲ ਗਿਆ, ਲੇਕਿਨ ਜਦੋਂ ਉਤਰ ਰਿਹਾ ਸੀ ਤਾਂ ਪਿੱਛੇ ਲੋਡ ਜ਼ਿਆਦਾ ਹੋਣ ਕਰਕੇ ਉਸ ਲੋਡ ਨੇ ਅੱਗੇ ਵੱਲ ਨੂੰ ਧੱਕਾ ਮਾਰਨਾ ਸ਼ੁਰੂ ਕਰ ਦਿੱਤਾ ਤੇ ਜਿਹੜਾ ਫੋਰਡ ਦਾ ਇਹ ਟਰੈਕਟਰ ਸੀ ਇਹ ਘੱਟ ਵਜਨ ਨੂੰ ਖਿੱਚਣ ਦੇ ਵਿੱਚ ਕਾਮਯਾਬ ਹੁੰਦਾ ਹੈ ਤੇ ਪਰ ਲੋਡ ਜਿਹੜਾ ਸੀਗਾ ਕਾਫੀ ਜ਼ਿਆਦਾ ਸੀ, ਇਸ ਕਰਕੇ ਧੱਕਾ ਪਿੱਛੋਂ ਜ਼ਿਆਦਾ ਵੱਜਣ ਦੇ ਨਾਲ ਆਪਣਾ ਬੈਲੈਂਸ ਖੋ ਬੈਠਦਾ ਟਰੈਕਟਰ ਔਰ ਨਾਲ ਜਿਹੜਾ ਡਰਾਈਵਰ ਇਸ ਨੂੰ ਚਲਾ ਰਿਹਾ ਹੁੰਦਾ ਕਿਸਾਨ, ਉਹ ਆਪਣਾ ਬੈਲੈਂਸ ਖੋ ਬੈਠਦੇ ਨੇ ਤੇ ਨੀਚੇ ਉਤਰਦੇ ਹੋਏ ਆਪਣੇ ਲੈਫਟ ਸਾਈਡ ਨੂੰ ਟਰੈਕਟਰ ਆਪਣੇ ਆਪ ਹੀ ਮੁੜ ਜਾਂਦਾ। ਹਾਲਾਂਕਿ ਸੰਭਾਲਣ ਦੀ ਕੋਸ਼ਿਸ਼ ਕੀਤੀ ਹੋਵੇਗੀ, ਲੇਕਿਨ ਲੋਡ ਦਾ ਪ੍ਰੈਸ਼ਰ ਇੰਨਾ ਜ਼ਿਆਦਾ ਸੀ ਕਿ ਉਸ ਵੇਲੇ ਆਮ ਬੰਦੇ ਤੋਂ ਇਹ ਹੈਂਡਲ ਸੰਭਾਲਿਆ ਹੀ ਨਹੀਂ ਜਾਂਦਾ ਹੁੰਦਾ, ਕਿਉਂਕਿ ਫਿਰ ਇੱਕ ਪਾਸੇ ਨੂੰ ਟਰੈਕਟਰ ਆਪਣੇ ਆਪ ਹੀ ਟਰਾਲੀ ਮੁੜ ਜਾਂਦੀ ਹੁੰਦੀ ਹੈ। ਤੇ ਇਹੀ ਕਾਰਨ ਹੈ ਕਿ ਜਦੋਂ ਮੁੜਿਆ ਇੱਕੋ ਦਮ ਟਰੈਕਟਰ ਤੁਸੀਂ ਦੇਖ ਸਕਦੇ ਹੋ ਪੁਲ ਦੇ ਨਾਲ ਜੋ ਬੈਰੀਕੇਡਿੰਗ ਹੁੰਦੀ ਹੈ, ਬੈਰੀਕੇਡਿੰਗ ਦੇ ਨਾਲ ਟਕਰਾਇਆ, ਉਸ ਤੋਂ ਬਾਅਦ ਬੈਰੀਕੇਡਿੰਗ ਦੇ ਉੱਤੇ ਚੜ ਗਿਆ ਤੇ ਪਿੱਛੇ ਜਿੰਨਾ ਵੀ ਲੋਡ ਸੀਗਾ ਉਹਦੀਆਂ ਵੀ ਬੈਲਟਾਂ ਟੁੱਟ ਗਈਆਂ, ਜਿਹੜੀ ਰੱਸੀ ਲੱਗੀ ਹੁੰਦੀ ਹੈ ਉਹ ਰੱਸੀ ਟੁੱਟ ਜਾਂਦੀ ਹੈ ਤੇ ਇੱਕੋ ਦਮ ਪਿੱਛੋਂ ਹਜ਼ਾਰਾਂ ਕਿਲੋ ਜਿਹੜਾ ਜੇਕਰ ਆਪਾਂ ਗੱਲ ਕਰੀਏ ਉਸ ਗੰਨੇ ਦੀ ਤਾਂ ਉਹ ਗੰਨਾ ਨੌਜਵਾਨਾਂ ਦੇ ਉੱਤੇ ਆ ਕੇ ਡਿੱਗ ਜਾਂਦਾ ਹੈ, ਗੰਨੇ ਦੇ ਥੱਲੇ ਦੱਬ ਜਾਂਦੇ ਨੇ। ਲੋਕੀ ਇਕੱਠੇ ਹੁੰਦੇ ਨੇ, ਜਿਹੜੇ ਰਾਹਗੀਰ ਹੁੰਦੇ ਨੇ। ਇੱਕ ਨੌਜਵਾਨ ਨੂੰ ਤਾਂ ਕੱਢ ਦਿੱਤਾ ਜਾਂਦਾ ਹੈ ਜੋ ਕਿ ਮੌਕੇ ਦੇ ਉੱਤੇ ਹਲੇ ਉਸ ਦੀ ਮੌਤ ਨਹੀਂ ਹੋਈ ਸੀ। ਤਾਂ ਜੋ ਸੜਕ ਸੁਰੱਖਿਆ ਬਲ ਦੇ ਮੁਲਾਜ਼ਮ ਨੇ ਉਹ ਵੀ ਪਹੁੰਚਦੇ ਨੇ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ, ਹਸਪਤਾਲ ਲਿਜਾਇਆ ਜਾਂਦਾ ਹੈ, ਲੇਕਿਨ ਹਸਪਤਾਲ ਲਿਜਾਂਦੇ ਹੀ ਉਸ ਵਿਅਕਤੀ ਦੀ ਵੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰ ਨੇ ਜਿਹੜੇ ਹਸਪਤਾਲ ਪਹੁੰਚਦੇ ਨੇ, ਬੜਾ ਹੀ ਗਮਗੀਨ ਮਾਹੌਲ ਹੈ। ਜੋ ਇਸ ਵਕਤ ਤਸਵੀਰਾਂ ਨੇ ਉਹ ਨਹੀਂ ਦੇਖੀਆਂ ਜਾਂਦੀਆਂ। ਆ ਦੇਖ ਲਓ ਜ਼ਰਾ ਪਰਿਵਾਰ ਕਿਸ ਤਰੀਕੇ ਦੇ ਨਾਲ ਚੀਕਾਂ ਮਾਰ-ਮਾਰ ਕੇ ਰੋ ਰਿਹਾ ਹੈ ਹਸਪਤਾਲ ਦੇ ਵਿੱਚ, ਕਹਿ ਰਿਹਾ ਕਿ ਸਾਨੂੰ ਸਾਡੇ ਪਰਿਵਾਰਕ ਜੀ ਜੋ ਸਾਤੋਂ ਵਿਛੜ ਚੁੱਕਿਆ ਉਸ ਦੇ ਇੱਕ ਵਾਰ ਅੰਤਿਮ ਦਰਸ਼ਨ ਕਰਾ ਦਿਓ, ਸ਼ਾਇਦ ਉਹਦੇ ਸਾਹ ਚੱਲਦੇ ਹੋਣਗੇ, ਸਾਨੂੰ ਇੱਕ ਵਾਰ ਮਿਲ ਲੈਣ ਦਿਓ। ਲੇਕਿਨ ਜੋ ਡਾਕਟਰਾਂ ਨੇ ਕਹਿ ਦਿੱਤਾ ਸੀਗਾ, ਕਿਉਂਕਿ ਟੈਸਟ ਵਗੈਰਾ ਕਰ ਲਿੱਤੇ ਸੀ, ਉਹ ਵਿਅਕਤੀ, ਉਹ ਨੌਜਵਾਨ ਹੁਣ ਪੂਰਾ ਹੋ ਚੁੱਕਿਆ ਸੀ। ਤਾਂ ਹਸਪਤਾਲ ਦੇ ਵਿੱਚ ਵੀ ਪੂਰਾ ਗਮਗੀਨ ਮਾਹੌਲ ਹੈ, ਪਰਿਵਾਰਕ ਮੈਂਬਰ, ਆਂਢੀ ਗੁਆਂਢੀ ਵੀ ਆ ਰਹੇ ਨੇ ਔਰ ਜਿਹੜੇ ਦੋਵੇਂ ਲੋਕ ਮਰੇ ਨੇ, ਇਹ ਜੋ ਦੋਵੇਂ ਨੌਜਵਾਨ ਮਰੇ ਨੇ ਕਿਸਾਨ, ਇੱਕ ਕਿਸਾਨ ਜਿਹੜਾ ਡੈਥ ਹੋਇਆ ਤੇ ਨਾਲ ਇੱਕ ਉਹਨਾਂ ਦਾ ਗਵਾਂਢੀ, ਤਾਂ ਦੋ ਪਰਿਵਾਰਾਂ ਦੇ ਜੋ ਚਿਰਾਗ ਨੇ ਉਹ ਬੁਝ ਗਏ ਨੇ, ਜੋ ਕਮਾਊ ਪੁੱਤ ਸੀ ਉਹ ਇਸ ਵਕਤ ਦੁਨੀਆ ਦੇ ਵਿੱਚੋਂ ਰੁਖਸਤ ਕਰ ਗਏ ਨੇ, ਚਲੇ ਗਏ ਨੇ, ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਤਾਂ ਪੁਲਿਸ ਮੁਲਾਜ਼ਮਾਂ ਨੇ ਵੀ ਸਾਰੀ ਗੱਲ ਦੱਸੀ ਹੈ, ਘਟਨਾਕ੍ਰਮ ਬਾਰੇ ਜਾਣਕਾਰੀ ਦਿੱਤੀ ਹੈ, ਆਪਾਂ ਉਹਨਾਂ ਦੀ ਗੱਲ ਵੀ ਸੁਣ ਲੈਂਦੇ ਹਾਂ।
ਅਸੀਂ ਨਾ ਜੀ ਲਿਬੜੇ ਖੜੇ ਸੀਗੇ। ਲਿਬੜੇ ਖੜਨ ਤੋਂ ਬਾਅਦ ਸਾਨੂੰ ਰਾਹਗੀਰ ਨੇ ਆ ਕੇ ਦੱਸਿਆ ਵੀ ਉੱਥੇ ਇੱਕ ਟਰੈਕਟਰ ਆ ਜਿਹੜਾ ਬੇਕੰਟਰੋਲ ਹੋ ਕੇ ਲੈਫਟ ਸਾਈਡ ਵਾਲਾ ਜਿਹੜਾ ਫੁੱਟਪਾਥ ਆ ਉਹਦੇ ਉੱਪਰ ਚੜ ਗਿਆ। ਅਸੀਂ ਜਦੋਂ ਇੱਥੋਂ ਥੋੜੀ ਦੂਰ ਅਸੀਂ ਪੰਜ ਮਿੰਟ ਦੇ ਵਿੱਚ ਐਸਐਸਐਫ ਟੀਮ ਆਪਣੀ ਆਈ। ਆਉਣ ਤੋਂ ਬਾਅਦ ਅਸੀਂ ਆ ਕੇ ਦੇਖਿਆ ਸਾਂ ਜਿਹੜੇ ਦੋ, ਇੱਕ ਚਲਾਉਣ ਵਾਲਾ ਸੀਗਾ ਟਰੈਕਟਰ ਤੇ ਇੱਕ ਨਾਲ ਬੈਠਾ ਸੀਗਾ, ਉਹ ਦੋਨੇ ਪੂਰੀ ਤਰ੍ਹਾਂ ਰੱਸੇ ਟੁੱਟ ਗਏ ਟਰਾਲੀ ਦੇ, ਉਹ ਗੰਨੇ ਦੇ ਥੱਲੇ ਆ ਗਏ। ਫਿਰ ਸਾਡੇ ਨਾਲ ਕੁਝ ਪਬਲਿਕ ਦੇ ਬੰਦੇ ਹੋ ਗਏ ਵਿਚਾਰੇ, ਉਹਨਾਂ ਨੇ ਸਾਥ ਦਿੱਤਾ। ਅਸੀਂ ਮਿੰਟੋ ਮਿੰਟੀ ਗੰਨੇ ਗੁੰਨੇ ਚੱਕ ਕੇ ਬੰਦੇ ਕੱਢੇ। ਇੱਕ ਬੰਦਾ ਚਲੋ ਪਹਿਲਾਂ ਠੀਕ ਸੀਗਾ, ਰਾਹ ਜਾ ਕੇ ਉਹਦੀ ਮੌਤ ਹੋ ਗਈ ਤੇ ਦੂਸਰਾ ਬਹੁਤ ਔਖਾ ਕੱਢਿਆ, ਉਹਦੀ ਪਹਿਲਾਂ ਹੀ ਡੈਥ ਹੋ ਗਈ ਜੀ ਵਿੱਚ।
ਤੇ ਪਹਿਚਾਣ ਹੋਈ ਹੈ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ?
ਇਹ ਪਿੰਡ ਮਾਜਰੀ ਦੇ ਨੇ ਜੀ, ਤਹਿਸੀਲ ਪੈਲ, ਜਿਹੜਾ ਆਪਣਾ ਬੀਜਾ ਰੋਡ ਤੇ ਹੈ ਜੀ ਪਿੰਡ ਮਾਜਰੀ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਤੇ ਕੀ ਕਾਰਨ ਕੀ ਲੱਗਦਾ ਕਿ ਢਲਾਨ ਸੀ ਜਾਂ ਕੀ ਹੋਇਆ ਕੀ ਹੈ?
ਇਹ ਕਾਰਨ ਇਹ ਹੋਇਆ ਜੀ, ਪਹਿਲਾਂ ਟਰੈਕਟਰ ਉਧਰੋਂ ਚੜ੍ਹਦਾ ਸੀ ਤੇ ਟਰੈਕਟਰ ਸੀਗਾ ਫੋਰਡ, ਗੰਨਾ ਜ਼ਿਆਦੇ ਆ, ਛੋਟਾ ਫੋਰਡ ਸੀ, ਉਹ ਬੇਕੰਟਰੋਲ ਹੋ ਗਿਆ, ਰ- ਰੜਾਈ ਤੋਂ ਰੁੜਨ ਲੱਗੇ ਤੇ ਉਹ ਲੈਫਟ ਸਾਈਡ ਨੂੰ ਘੁੰਮ ਗਿਆ ਕਹਿੰਦਾ, ਮਗਰੋਂ ਟਰਾਲੀ ਨੇ ਧੱਕ ਮਾਰੀ ਤੇ ਰੱਸੇ ਟੁੱਟ ਗਏ। ਰੱਸੇ ਟੁੱਟਣ ਨਾਲ ਬੰਦੇ ਥੱਲੇ ਆ ਗਏ ਜੀ ਮੌਕੇ ਤੇ।
ਤੁਸੀਂ ਮੌਕੇ ਤੇ ਪਹੁੰਚ ਕੇ ਕਿੰਨੀ ਕੁ ਇੱਥੇ ਮੁਸ਼ੱਕਤ ਕਰਨੀ ਪੈਗੀ ਫਿਰ ਅ, ਤੁਹਾਨੂੰ ਇੱਥੇ?
ਬਹੁਤ ਕੋਸ਼ਿਸ਼ ਕੀਤੀ ਹੈ ਜੀ, ਨਾਲ ਪਬਲਿਕ ਨੇ ਵੀ ਬਹੁਤ ਕੋਸ਼ਿਸ਼ ਕੀਤੀ ਹੈ। ਇਸ ਤਾਂ ਗੰਨੇ ਚੱਕ ਚੱਕ ਭਗਾ ਭਗਾ ਮਾਰੇ ਪਰੇ ਥੱਲੇ, ਉੱਪਰੋਂ ਪੁਲੀਆਂ ਉੱਪਰ ਚੜ੍ਹ ਗਏ ਸੀ ਮੁੰਡੇ ਇੱਕ ਦੋ ਤੇ ਕੱਢੇ ਨੇ, ਜਾਣੀ ਬਹੁਤ ਕੋਸ਼ਿਸ਼ ਕੀਤੀ ਹੈ ਜੀ, ਪਰ ਬਚੇ ਨਹੀਂ ਜੀ, ਡੈਥ ਹੋ ਗਈ ਵਿਚਾਰਿਆਂ ਦੀ ਦੋਨਾਂ ਦੀ।